ਅਸੱਚ ਸਵਾਰੀਆਂ ওভার ਸੀਗੀਆਂ ਬਹੁਤ ਹਾਂ ਹਾਂ 100 ਤੋਂ ਉੱਤੇ ਸਵਾਰੀ ਸੀਗੀ ਟਾਕੀ ਦੇ ਪੱਛੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਈ ਜੇ ਬਜਣਾ ਆਉਂਦਾ ਤੇ ਟਿਕ ਟਕ ਘਟ ਰੇ ਮੈਂ ਚਾਰ ਪੰਜ ਟਿਕ ਟਕ ਘਟਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁੱਕੀ ਜੇ ਪਲਟ ਜਾਂਦੀ ਸਰ ਫੇਰ ਤਾਂ ਬਹੁਤ ਨੁਕਸਾਨ ਹੋਣਾ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਤ ਨੂੰ ਪਲਾਇਆ ਜੀ ਪੂਰੇ ਵਕ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਅੱਜ ਦੀਆਂ ਸਵਾਰੀਆਂ ਕਿੰਨੀਆਂ ਘੋਣੀਆਂ ਹੋਣਗੀਆਂ 6700 ਦੇ ਉੱਪਰ ਹੋਣਗੀਆਂ 100 ਤੋਂ ਉੱਪਰ ਤਸਵੀਰਾਂ ਵਿੱਚ ਦਿਖਾਈ ਦੇਣ ਵਾਲੀ ਪੀਆਰਟੀਸੀ ਦੀ ਬੱਸ ਓਵਰਲੋਡ ਹੋਣ ਦੇ ਚਲਦਿਆਂ ਜਾ ਕੇ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਮੌਕੇ ਦੇ ਉੱਤੇ ਪਹੁੰਚੇ ਚਸ਼ਮਦੀਦਾਂ ਨੇ ਦੱਸਿਆ ਕਿ ਬੱਸ ਦੇ ਵਿੱਚ 100 ਤੋਂ ਵੱਧ ਸਵਾਰੀਆਂ ਸੀ ਜਿੱਥੇ ਮੌਕੇ ਦੇ ਉੱਤੇ ਚਸ਼ਮਦੀਦਾਂ ਨੇ ਆ ਕੇ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਤਾਂ ਉੱਥੇ ਹੀ ਪੀਆਰਟੀਸੀ ਦੇ ਹੀ ਇੱਕ ਡਰਾਈਵਰ ਨੇ ਵੀ ਦੱਸਿਆ ਕਿ ਅਸੀਂ ਬਹੁਤ ਵਾਰ ਕੰਪਲੀਟ ਕਰ ਚੁੱਕੇ ਹਾਂ ਦੇ 52 ਸੀਟਾਂ ਦੇ ਉੱਤੇ 100 ਤੋਂ ਵੱਧ ਸਵਾਰੀਆਂ ਇਸ ਬੱਸ ਦੇ ਵਿੱਚ ਹੁੰਦੀਆਂ ਨੇ ਜਿਸ ਦੇ ਚੱਲਦੇ ਆਂ ਕਦੇ ਵੀ ਕਿਸੇ ਹਾਦਸੇ ਨੂੰ ਸੱਦਾ ਦਿੱਤਾ ਜਾ ਸਕਦਾ ਪਰ ਉਸ ਦੇ ਬਾਵਜੂਦ ਵੀ ਵਿਭਾਗ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਅੱਜ ਇਹ ਭਿਆਨਕ ਹਾਦਸਾ ਵੱਧ ਸਵਾਰੀਆਂ ਦੇ ਚੱਲਦਿਆਂ ਹੀ ਵਾਪਰਿਆ ਤੇ ਮੌਕੇ ਦੇ ਉੱਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਮੇਰਾ ਨਾਂ ਹਰਦੀਪ ਸਿੰਘ ਆ ਜੀ ਮੇਰਾ ਹਰਦੀਪ ਸਿੰਘ ਆ ਜੀ ਨਾਮ ਹਾਂਜੀ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਸਰ ਅਸੀਂ ਪਿੰਡੇ ਘਰੇ ਆਪਣੇ ਕੰਮਕੁਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੀ ਕੰਮ ਹੋ ਰਿਹਾ ਸੀਗੇ ਜੀ ਬਸ ਫੇ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ ਸਾਰੇ ਕਟੋੜ 70-80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰ ਸੀ ਬੱਸ ਸਰੋਬਸ ਦੀ ਵੀ ਤਾਂ ਨਹੀਂ ਪਤਾ ਲੱਗਿਆ ਉਹ ਪਹਿਲਾਂ ਹੋ ਚੁੱਕਿਆ ਸਾਤੋਂ ਓਵਰ ਸੀ ਬੱਸ ਬੱਸ ਚ ਸਵਾਰੀਆਂ ਓਵਰ ਸੀਗੀਆਂ ਬਹੁਤ हां ਸੌ ਤੋਂ ਉੱਤੇ ਸਵਾਰੀ ਸੀਗੀ ਸੌ ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਾਰੀ ਵੀ ਸੀਗੀ ਕਿੱਥੋਂ ਚੱਲਦੀ ਹੈ ਬੱਸ ਇਹ ਸਰ ਮੱਲਿਆੜ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਦੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕਿ ਅਸੀਂ ਤਾਂ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੀ ਮੰਗਾਈਆਂ ਪਾਣੀ ਸੰਗਤ ਨੂੰ ਪਲਾਇਆ ਜੀ ਉਹ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈਗੇ ਨੇ ਜੀ 30 40 ਜੀ ਕੀ ਨਾਮ ਹੈ ਜੀ ਅਵਰ ਚਰਨ ਸਿੰਘ ਜੀ ਚਰਨ ਸਿੰਘ ਜੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਦਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਾਰਟੀ ਪਈ ਗਈ ਸਵਾਰੀਆਂ ਆਸ਼ਾ ਮੂਹਰੇ ਟਰੱਕੇ ਪਾੜ ਕੇ ਨਾਲ ਲੱਗ ਕੇ ਅੰਦਰੋਂ ਆ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਗ ਹਵਾ ਫੜਾਈ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਈ ਨੇ ਜੀ ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੇ ਜੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਡੇਗਣ ਸਵਾਰੀ ਹੈ ਗਈਦੀ ਜੀ ਕੰਬਸਟੇ ਤਾਂ ਮਤਲਬ 30 35 ਦੀ ਹੈ ਇਹਦੀ ਨਹੀਂ ਕੰਬਸਟ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਓਵਰ 3 ਹਾਂ ਇਸ ਵਾਰੀ ਓਵਰਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ 'ਚ ਵੱਜੀ ਕਿੰਨੇ ਕ ਇੰਜੜ ਨੇ ਪਤਾ ਲੱਗਿਆ ਕੁਝ ਮੌਕੇ ਤੇ ਕੱਟੀ ਜੜੀ ਤੇ ਪੇਸ਼ੈਂਟ ਹੈਗੇ ਨੇ ਜੀ ਘਟਕੜ 30 35 ਦੇ ਹੈਗੇ ਨੇ ਜੀ 30 35 ਹਾਂ ਜੀ ਕਿੱਥੇ ਲੈ ਗਏ ਸੀ ਉਹਨਾਂ ਨੂੰ ਉਹ ਰੇ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸਪਤ ਕੀ ਪਤਾ ਰੈਫਰਿੰਗ ਅੱਗੇ ਕਰਨੀ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤਾਂ ਹੁਣ ਕੁਝ ਨਹੀਂ ਪਤਾ ਲੱਗਿਆ ਸੀ ਤਾਂ ਡਿੱਗੀ ਵੀ ਹਾਂ ਤੁਸੀਂ ਹੋਰ ਕੀ ਦੇਖਿਆ ਅੱਗੇ ਆ ਕੇ ਅਸੀਂ ਦੇਖਿਆ ਸੀ ਤਾਂ ਕਿ ਸਵਾਰੀਆਂ ਕੱਢੇ ਨੇ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੀ ਨੂੰ ਵੱਢ ਕੇ ਰਖਸਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਹੀ ਭਾਈ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਦਸਾ ਵਾਪਰਿਆ ਕੁਝ ਪਤਾ ਲੱਗ ਹਾਦਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ 52 ਸੀਟਾਂ ਬਾਸ ਬੱਸ ਦੀ ਬਿਨਾ ਮਤਲਬ ਉਹ ওভারਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ওভারਲੋਡ ਹਾਂ ওভারਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟਰ ਬੇ ਨੇ 15 ਦਿਨ ਮੈਂ ਚਲਾਈ ਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਦੀ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ ਹਾਂਜੀ ਇਹਦਾ ਪਟਾ ਟੁੱਟਣ ਕਰ ਨਹੀਂ ਇਹ ਗੱਲ ਹੋਈ ਆ ਫਿਰ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆ ਜੀ ਤੱਕਾ ਕਰਦੀ ਆ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕੰਪੈਸਟੀ ਹੋਣੀ ਚਾਹੀਦੀ ਐ ਦੱਸੋ ਤੁਸੀਂ ਉਹਨੂੰ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ ਖੰਨੇੋਂ ਪੜਿਆਲੇ ਪੜਿਆਲੇੋਂ ਖੰਨੇ ਚੌਪਸਰ ਲਾਉਂਦੀ ਆ ਸਾਰਾ ਦਿਨ ਟਾਈਮ ਨਹੀਂ ਆ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿਚਕਾਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਆ ਕਾਲਸਣਾ ਹੋ ਗਿਆ ਜਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀਆਂ ਚੜ੍ਹਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬਾਕੀ ਫੇਰ ਨਹੀਂ ਹਾਸਾ ਨਹੀਂ ਗੱਡੀ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭ ਚੜੋਂਗੇ ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇੱਚੇ ਵੀ ਕਿੰਨੀਆਂ ਮੈਨੂੰ ਦਾ ਚਲੋ ਫੋਨ ਆਇਆ ਉਹਦਾ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਦਾ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਅੱਛਾ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਉਹ ਇਹਦੇ ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਦੇ ਕੰਡੈਕਟਰ ਦੇ ਟਾਂਕ ਲੇ ਕੇ ਡਰਾਈਵਰ ਨੂੰ ਐਮਬੂਲੈਂਸ ਲੈ ਗਈ ਉਹ ਭਾਰਸੋ ਹਸਪਤਾਲ ਕਿ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੁੰਬਦਪੁਰ ਦਾ ਮੁੰਡਾ ਦੀ ਉਹ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ ਨੁਕਸਾਨ ਇਹ ਓਵਰ ਬਰੇ ਨਿਕਲਣ ਦਾ ਜਗ੍ਹਾ ਨਹੀਂ ਹੈ ਕੋਈ ਹੋਰ ਵੀ ਵੱਡਾ ਹਾਸਾ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਥੇ ਕੀ ਹੈ ਉਛ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜਿਆਦਾ ਹੁੰਦੇ ਨੇ ਹਾਂ ਜੀ ਜਿਹੜੇ ਆਲੇ ਜਾਂਦੀ ਹੈ ਨਾ ਗੱਡੀ ਸਟੂਡੈਂਟ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਵੀ 502 ਮੇਰਾ ਨੰਬਰ ਹੈ ਮਨਿੰਦਰ ਸਿੰਘ ਦਾ ਸਰ ਤੁਸੀਂ ਕਿਉਂ ਬਸ ਰਹੇ ਮੈਂ ਕੈਕਟਰ ਕੀ ਹੋਇਆ ਹਾ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਤਾਂ ਕਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਮੋੜਲੀ ਬਾਰੀ ਖੜਾ ਸੀ ਟਾਕੀ ਦੇ ਬੱਚੇ ਖੜਾ ਸੀ ਆਪਣੇ ਬਾਰੀ ਮੈਂ ਬੰਦ ਕਰ ਲਿਓ ਜਿਵੇਂ ਬਚਣਾ ਹੁੰਦਾ ਤੇ ਟਿਕ ਟਕ ਘਟ ਰੇ ਆ ਚਾਰ ਪੰਜ ਟਿਕ ਟਕ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਹਾਂ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁਗੀ ਜੇ ਪਲਟ ਜਾਂਦੀ ਸਰ ਫੇਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਣੀ ਟੁੱਟੀਆਂ ਨੇ ਕਮਾਣੀ ਟੁੱਟੀਆਂ ਸੱਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ ਇੱਕ ਆ ਇਹ ਹਾਂ ਸਵਾਰੀ ਵੀ ਬਹੁਤੀ 100 ਤੋਂ ਉੱਪਰ ਦੀ ਸਵਾਰੀ 100 ਤੋਂ ਕਹਿੰਦਾ 135 40 ਹੈਗੀ ਦੀ ਹਾਂ 110 ਵੀ ਤਾਂ ਮਾਰਦੇ ਨੇ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਇਹ ਸਰ ਮੱਲੇ ਵਾਲਾ ਪਟਿਆਲਾ ਅੱਛਾ 7 10 ਤੇ ਚੱਲਦੀ ਆ ਪਟਿਆਲਾ ਤੋਂ ਮੱਲੇ ਵਾਲਾ ਅੱਜ ਦੀਆਂ ਸਵਾਰੀਆਂ ਕਿੰਨੀਆਂ ਘੁੰ ਬਾਕੀ ਵਾਹਾਂ ਮਸੀਂ ਲੱਭ ਰਿਆਂ ਮੇਰੀ ਮਸ਼ੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਹੋ ਮਸ਼ੀਨੋਂ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨਹੀਂ ਅੱਛਾ ਉਹ ਪਰਪਾਰਸ ਭੇਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਫੈਕਚਰ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜਿਆਦਾ ਹੁੰਦੀਆਂ ਬਹੁਤਾ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਕੀ ਨੁਕਸਾਨ ਆ ਉਹਦੇ ਫਤਰ ਕਰ ਸਹੀ ਕਦੇ ਮਤਲਬ ਰੂਟ ਹੋਰ ਨਹੀਂ ਲਾਇਆ ਬਸ ਇੱਕੇ ਚੱਲਦੀ ਇੱਥੇ ਬਸ ਨਹੀਂ ਬਸ ਤਾਂ ਸਹੀ ਚੱਲ ਰਹੀ ਸੀ ਸਰ ਅਨੇ ਸਵਾਰੀ ਤਾਂ ਠੀਕ ਆ ਫਿਰ ਗੱਡੀ ਉੱਪਰ ਪੰਡਾ ਚ ਆਉਂਦੀ ਨੇ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਨੇ ਗੱਡੀ ਪੰਡੇ ਸਰ ਸਾਰੇ। ਜੀ ਮੱਲੇ ਵਾਲ ਤੋਂ ਪਟਿਆਲੇ। ਹਾਂਜੀ ਪਟਿਆਲੇ ਜਾਂਦੀ ਆ। ਠੀਕ ਹੈ। ਕਿੰਨੇ ਕਿੰਨੇ ਜੜੇ ਹੋਈ ਨੇ ਤੁਹਾਡੇ ਹਿਸਾਬ ਨਾਲ ਸਵਾਰੀਆਂ? ਸਵਾਰੀਆਂ ਜੀ 3-4 ਦੇ ਲੱਗੇ ਨੇ ਛੱਟਾ ਤਾਂ ਵੀ। ਅੱਛਾ ਜੀ। ਇੱਕ ਤਾਂ ਕੁੜੀ ਆ ਗਵੰਦਪੁਰ ਦੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸੈਦੋ ਰੋ ਗਿਆ। ਅੱਛਾ। ਇੱਕ ਦਾ ਮੁੰਡਾ ਗਵੰਦਪੁਰ ਦਾ ਫਰੰਟ ਸੀਟ ਤੇ ਬੈਠਾ ਸੀ ਸਰ। ਹਾਂਜੀ। ਉਹਦੇ ਮਤਲਬ ਕਾਫੀ ਛੱਟਾ ਲੱਗਿਆ ਨਹੀਂ ਉਹ ਹਸਪਤਾਲ 24 ਅਜੰਦਰਾ ਭੇਜਤਾ ਬਣੋ ਤਾਂ। ਕਿੰਨੇ ਕਿੰਨੇ ਆ ਜਦਿਕਾ ਇਹ ਸੀਰੀਅਸ ਤਤੰਚਾਰ ਕਰਨੇ ਤੋਂ ਬਾਅਦ ਅੱਛਾ ਇਸ ਹਾਦਸੇ ਦੇ ਵਿੱਚ ਬਹੁਤ ਸਾਰੀਆਂ ਸਵਾਰੀਆਂ ਜ਼ਖਮੀ ਹੋਈਆਂ ਨੇ ਬੱਸ ਦੇ ਡਰਾਈਵਰ ਨੂੰ ਵੀ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਗਿਆ ਤਾਂ ਉੱਥੇ ਇੱਕ ਕੰਡਕਟਰ ਨੇ ਦੱਸਿਆ ਕਿ ਬੱਸ ਦੇ ਵਿੱਚ 100 ਤੋਂ ਵੱਧ ਸਵਾਰੀਆਂ ਸੀ ਉਹ ਬੱਸ ਦੀ ਅੱਗੇ ਵਾਲੀ ਬਾਰੀ ਦੇ ਵਿੱਚ ਖੜਕੇ ਟਿਕਟਾਂ ਕੱਟ ਰਿਆ ਸੀ ਅਜੇ ਉਸਨੇ 3-4 ਟਿਕਟਾਂ ਹੀ ਕਟੀਆਂ ਸੀ ਕਿ ਇਹ ਹਾਦਸਾ ਵਾਪਰ ਗਿਆ ਹਾਲਾਂਕਿ ਕੰਡਕਟਰ ਨੇ ਵੀ ਬੱਸ ਦੇ ਵਿੱਚ 100 ਤੋਂ ਵੱਧ ਸਵਾਰੀਆਂ ਹੋਣ ਦੀ ਗੱਲ ਆਖੀ ਹੈ ਪਰ ਉਸਨੇ ਕਿਹਾ ਕਿ ਮੇਰੀ ਮਸ਼ੀਨ ਗੁਆਚ ਗਈ ਹੈ ਮੈਂ ਉਸਨੂੰ ਲੱਭ ਕੇ ਹੀ ਸਹੀ ਸਵਾਰੀਆਂ ਦੀ ਗਿਣਤੀ ਦੀ ਪੁਸ਼ਟੀ ਕਰ ਸਕਾਂਗਾ